ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ। ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਦਾ ਹੈ ਜਿੱਥੇ ਬਾਬਰ ਦੁਆਰਾ ਸੈਦਪੁਰ ਦੀ ਤਬਾਹੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਨਾਲ ਠਹਿਰੇ ਸਨ। ਇੱਥੇ ਗੁਰੂ ਨਾਨਕ ਦੇਵ ਜੀ ਨੂੰ ਕੰਕਰਾਂ, ਛੋਟੇ ਪੱਥਰਾਂ, ਪੰਜਾਬੀ ਵਿੱਚ ਰੋੜੀ, ਦੇ ਸਖਤ ਬਿਸਤਰੇ ਤੇ ਬੈਠਣਾ ਅਤੇ ਲੇਟਣਾ ਪਿਆ, ਜਿਵੇਂ ਕਿ ਭਾਈ ਗੁਰਦਾਸ ਵਾਰ 1 ਵਿੱਚ ਦਰਸਾਇਆ ਗਿਆ ਹੈ। ਜਦੋਂ 1521 ਵਿੱਚ ਬਾਬਰ ਦੀਆਂ ਫੌਜਾਂ ਪੰਜਾਬ ਵਿੱਚ ਦਾਖਲ ਹੋਈਆਂ, ਤਾਂ ਗੁਰੂ ਨਾਨਕ ਦੇਵ ਜੀ ਸੈਦਪੁਰ ਵਿੱਚ ਮੌਜੂਦ ਸਨ। ਸੈਦਪੁਰ ਉੱਤੇ ਕਬਜ਼ਾ ਕਰਨ ਸਮੇਂ ਗੁਰੂ ਨਾਨਕ ਦੇਵ ਜੀ ਸਮੇਤ ਬਹੁਤ ਸਾਰੇ ਸਥਾਨਕ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰੀ ਸਮੇਂ ਗੁਰੂ ਨਾਨਕ ਦੇਵ ਜੀ ਇੱਥੇ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ ਵਿਖੇ ਕੰਕਰਾਂ ਤੇ ਬੈਠੇ ਸਨ ਅਤੇ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਇਹ ਗੁਰਦੁਆਰਾ ਕੰਕਰਾਂ ਦੀ ਥਾਂ ਤੇ ਖੜ੍ਹਾ ਹੈ। ਗੁਰਦੁਆਰਾ ਇਸ ਜਗ੍ਹਾ ਤੇ ਇੱਕ ਸ਼ਾਨਦਾਰ ਗੁਰਦੁਆਰਾ ਬਣਾਇਆ ਗਿਆ ਹੈ। ਇੱਕ ਵੱਡਾ ਤਲਾਅ ਅਤੇ ਹੋਰ ਇਮਾਰਤਾਂ ਇਸ ਨੂੰ ਹੋਰ ਵੀ ਸੁੰਦਰ ਬਣਾਉਂਦੀਆਂ ਹਨ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਗੁਰਦੁਆਰੇ ਨੂੰ 5000 ਰੁਪਏ ਸਾਲਾਨਾ ਦੀ ਇੱਕ ਵੱਡੀ ਜਾਇਦਾਦ ਅਤੇ 9 ਵਰਗ ਖੇਤੀਬਾੜੀ ਜ਼ਮੀਨ ਦਿੱਤੀ ਗਈ ਸੀ। ਪਹਿਲਾਂ ਵਿਸਾਖੀ ਅਤੇ ਕੱਤਕ ਦੀ ਪੂਰਨਮਾਸ਼ੀ ਦੇ ਤਿਉਹਾਰ ਮਨਾਏ ਜਾਂਦੇ ਸਨ, ਪਰ ਹੁਣ ਸਿਰਫ ਵਿਸਾਖੀ ਦਾ ਤਿਉਹਾਰ ਹੀ ਮਨਾਇਆ ਜਾਂਦਾ ਹੈ, ਜਿੱਥੇ ਗੁਜਰਾਂਵਾਲਾ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਲੋਕ ਧੂਮਧਾਮ ਨਾਲ ਹਿੱਸਾ ਲੈਂਦੇ ਹਨ। ਇਹ ਸ਼ਹਿਰ ਦਾ ਪ੍ਰਮੁੱਖ ਗੁਰਦੁਆਰਾ ਸੀ। ਇਸ ਦੀ ਕੇਂਦਰੀ ਇਮਾਰਤ ਤਿੰਨ ਮੰਜ਼ਿਲਾ ਕੱਟੀਆਂ ਹੋਈਆਂ ਇੱਟਾਂ ਦੇ ਕੰਮ ਦੀ ਸ਼ਾਨਦਾਰ ਬਣਤਰ ਹੈ, ਜਿਸ ਦੇ ਉੱਪਰ ਤਿੰਨ ਛਤਰੀ ਵਰਗੀਆਂ ਬਣਤਰਾਂ ਹਨ ਜੋ ਇੱਕ ਵੱਡੇ ਕੇਂਦਰੀ ਗੁੰਬਦ ਨਾਲ ਢੱਕੀਆਂ ਹੋਈਆਂ ਹਨ, ਜਿਸ ਦੇ ਦੋਵੇਂ ਪਾਸੇ ਛੋਟੇ ਛਤਰੀ ਗੁੰਬਦ ਆਕਾਰ ਦੇ ਮੰਡਪ ਹਨ। ਪ੍ਰਵੇਸ਼ ਦੁਆਰ ਦੇ ਖੱਬੇ ਪਾਸੇ ਇੱਕ ਆਇਤਾਕਾਰ ਹਾਲ ਇਸ ਦੇ ਨਾਲ ਲੱਗਦਾ ਹੈ। ਇੱਕ ਵੱਡਾ ਸਰੋਵਰ, ਜਿਸ ਦੇ ਦੋ ਪਾਸਿਆਂ ਤੋਂ ਨੀਵੀਆਂ ਕੰਧਾਂ ਨਾਲ ਘਿਰਿਆ ਹੋਇਆ ਹੈ, ਕੇਂਦਰੀ ਪ੍ਰਵੇਸ਼ ਦੁਆਰ ਦੇ ਸੱਜੇ ਪਾਸੇ ਤਿਰਛਾ ਹੈ। ਕੰਪਲੈਕਸ ਦੇ ਪਿਛਲੇ ਪਾਸੇ ਇੱਕ ਕਮਰਾ ਹੈ ਜਿਸ ਦੇ ਉੱਪਰ ਇੱਕ ਖਾਸ ਤੌਰ ਤੇ ਸ਼ਾਨਦਾਰ ਪਸਲੀਆਂ ਵਾਲਾ ਚਿੱਟਾ ਕਮਲ ਗੁੰਬਦ ਹੈ, ਜਿਸ ਦੇ ਨਾਲ ਇੱਕ ਪਰਿਕਰਮਾ ਵਾਲਾ ਵਰਾਂਡਾ ਹੈ। ਇਹ ਕਮਰਾ ਉਸ ਕੰਕਰ ਵਾਲੇ ਖੇਤਰ ਨੂੰ ਕਵਰ ਕਰਦਾ ਹੈ ਜਿਸ ਤੇ ਗੁਰੂ ਨਾਨਕ ਦੇਵ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵੰਡ ਤੋਂ ਪਹਿਲਾਂ ਐਮਨਾਬਾਦ ਆਪਣੇ ਹਫ਼ਤੇ ਭਰ ਚੱਲਣ ਵਾਲੇ ਵਿਸਾਖੀ ਮੇਲੇ ਲਈ ਜਾਣਿਆ ਜਾਂਦਾ ਸੀ, ਜਿਸ ਵਿੱਚ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਵਿੱਚ ਸਿੱਖਾਂ ਦੇ ਸੰਗਤ ਇਕੱਠਾਂ ਦੇ ਨਾਲ ਨਾਲ ਆਮ ਮੌਜ ਮਸਤੀ ਅਤੇ ਪਸ਼ੂ ਮੇਲਾ ਸ਼ਾਮਲ ਸੀ। 15 ਅਗਸਤ 1947 ਨੂੰ ਪੰਜਾਬ ਦੀ ਵੰਡ ਤੋਂ ਤੁਰੰਤ ਬਾਅਦ ਮੁਸਲਿਮ ਕੱਟੜਪੰਥੀਆਂ ਦੀ ਭੀੜ ਨੇ ਬਹੁ ਮੰਜ਼ਿਲਾ ਇਮਾਰਤ ਨੂੰ ਅੱਗ ਲਗਾ ਦਿੱਤੀ ਸੀ। ਗੁਰਦੁਆਰੇ ਦੀ ਇਮਾਰਤ ਢਹਿ ਰਹੀ ਸੀ, ਪਰ ਪਾਕਿਸਤਾਨ ਸਰਕਾਰ ਨੇ ਮੁਰੰਮਤ ਕਰਕੇ ਅਤੇ ਇਸ ਦੀ ਚਾਰਦੀਵਾਰੀ ਬਣਾ ਕੇ ਇਸ ਸੜਨ ਨੂੰ ਰੋਕਿਆ। ਸਾਧੂਆਂ ਨੂੰ ਆਜ਼ਾਦੀ। ਗੁਰੂ ਨਾਨਕ ਦੇਵ ਜੀ ਦੇ ਐਮਨਾਬਾਦ ਵਿੱਚ ਠਹਿਰਨ ਦੌਰਾਨ ਸੰਦਿਆਲੀ ਦੇ ਪਠਾਨ ਸ਼ਾਸਕ ਨਵਾਬ ਖਾਨ ਦਾ ਪੁੱਤਰ ਬਿਮਾਰ ਹੋ ਗਿਆ। ਇੱਕ ਦਿਨ ਖਾਨ ਨੇ ਮਲਿਕ ਭਾਗੋ ਨੂੰ ਦੱਸਿਆ ਕਿ ਉਸ ਦਾ ਪੁੱਤਰ ਬਹੁਤ ਬਿਮਾਰ ਹੈ ਅਤੇ ਉਸ ਦੀ ਹਾਲਤ ਵਿਗੜਦੀ ਜਾ ਰਹੀ ਹੈ, ਕੋਈ ਦਵਾਈ ਮਦਦ ਨਹੀਂ ਕਰ ਰਹੀ।
ਮਲਿਕ ਨੇ ਉਸ ਨੂੰ ਦੱਸਿਆ ਕਿ ਸੰਤਾਂ ਦੀਆਂ ਪ੍ਰਾਰਥਨਾਵਾਂ ਵਿੱਚ ਬਹੁਤ ਸ਼ਕਤੀ ਹੈ ਅਤੇ ਜੇਕਰ ਕੋਈ ਸੰਤ ਆ ਕੇ ਉਸ ਦੇ ਪੁੱਤਰ ਦੀ ਸਿਹਤ ਲਈ ਪ੍ਰਾਰਥਨਾ ਕਰੇ, ਤਾਂ ਉਹ ਦੁਬਾਰਾ ਠੀਕ ਹੋ ਜਾਵੇਗਾ। ਹਾਲਾਂਕਿ, ਇਸ ਲਈ ਇੱਕ ਅਸਲੀ ਸੰਤ ਦੀ ਵਰਤੋਂ ਦੀ ਲੋੜ ਹੋਵੇਗੀ, ਜੋ ਪਰਮਾਤਮਾ ਦੇ ਨਾਮ ਅਤੇ ਪਿਆਰ ਵਿੱਚ ਲੀਨ ਸੀ। ਉਸ ਸਮੇਂ ਲੋਕ ਇੱਕ ਸੰਤ ਨੂੰ ਅਸਲੀ ਮੰਨਦੇ ਸਨ ਜੇਕਰ ਉਹ ਚਮਤਕਾਰ ਕਰਨ ਦੇ ਯੋਗ ਹੁੰਦਾ। ਉਹਨਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਇਲਾਕੇ ਵਿੱਚ ਸਾਧੂਆਂ ਜਾਂ ਸੰਤਾਂ ਵਜੋਂ ਜਾਣੇ ਜਾਂਦੇ ਸਾਰੇ ਲੋਕਾਂ ਨੂੰ ਬੁਲਾਇਆ ਜਾਵੇ ਅਤੇ ਉਹਨਾਂ ਨੂੰ ਕੈਦ ਵਿੱਚ ਰੱਖਿਆ ਜਾਵੇ। ਉਹਨਾਂ ਨੂੰ ਸਿਰਫ ਇਸ ਸ਼ਰਤ ਤੇ ਰਿਹਾ ਕੀਤਾ ਜਾਵੇ ਕਿ ਖਾਨ ਦਾ ਪੁੱਤਰ ਦੁਬਾਰਾ ਠੀਕ ਹੋ ਜਾਵੇ। ਖਾਨ ਦੇ ਆਦਮੀ ਜ਼ਬਰਦਸਤੀ ਉਹਨਾਂ ਸਾਰੇ ਸਾਧੂਆਂ ਨੂੰ ਲੈ ਆਏ ਜਿਨ੍ਹਾਂ ਦਾ ਨਾਮ ਮਲਿਕ ਨੇ ਸੁਝਾਇਆ ਸੀ। ਗੁਰੂ ਨਾਨਕ ਦੇਵ ਜੀ, ਕਿਉਂਕਿ ਉਹ ਇਸ ਇਲਾਕੇ ਵਿੱਚ ਸਨ, ਨੂੰ ਵੀ ਲਿਆਂਦਾ ਗਿਆ ਕਿਉਂਕਿ ਮਲਿਕ ਨੇ ਉਹਨਾਂ ਦਾ ਨਾਮ ਵੀ ਸੁਝਾਇਆ ਸੀ। ਖਾਨ ਦੇ ਆਦਮੀਆਂ ਦੁਆਰਾ ਲਿਆਂਦੇ ਗਏ ਸਾਰੇ ਸਾਧੂ ਆਪਣੀ ਕੋਠੜੀ ਵਿੱਚ ਇਕੱਠੇ ਬੈਠੇ ਸਨ ਜਦੋਂ ਭਾਈ ਲਾਲੋ ਭੱਜ ਕੇ ਅੰਦਰ ਆਇਆ। ਜਦੋਂ ਉਸਨੇ ਸੁਣਿਆ ਕਿ ਖਾਨ ਦੇ ਆਦਮੀਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾ ਲਿਆ ਹੈ। ਗੁਰੂ ਜੀ ਨੂੰ ਕੈਦ ਵਿੱਚ ਦੇਖ ਕੇ ਉਹ ਰੋ ਪਿਆ। ਖਾਨ ਅੰਦਰ ਆਇਆ ਅਤੇ ਗੁਰੂ ਨਾਨਕ ਦੇਵ ਜੀ ਅਤੇ ਸਾਧੂਆਂ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਆਪਣੇ ਪੁੱਤਰ ਦੀ ਸਿਹਤ ਅਤੇ ਤੰਦਰੁਸਤੀ ਲਈ ਪ੍ਰਾਰਥਨਾ ਕਰਨ ਲਈ ਕਿਹਾ। ਸਾਰੇ ਸਾਧੂ ਚੁੱਪ ਰਹੇ, ਪਰ ਗੁਰੂ ਜੀ ਬੋਲੇ ਅਤੇ ਕਿਹਾ, ਤੁਸੀਂ ਸਾਧੂਆਂ ਨੂੰ ਜ਼ਬਰਦਸਤੀ ਲਿਆ ਕੇ ਕੈਦ ਵਿੱਚ ਪਾ ਦਿੱਤਾ ਹੈ ਅਤੇ ਉਹ ਦੁਖੀ ਹਨ, ਪਰ ਤੁਸੀਂ ਆਪਣੇ ਪੁੱਤਰ ਦੀ ਤੰਦਰੁਸਤੀ ਦੀ ਉਮੀਦ ਕਰਦੇ ਹੋ। ਤੁਸੀਂ ਉਹਨਾਂ ਨੂੰ ਦੁੱਖ ਦਿੱਤਾ ਹੈ। ਦੁਖੀ ਮਨਾਂ ਤੋਂ ਕਿਰਪਾ ਕਿਵੇਂ ਆ ਸਕਦੀ ਹੈ? ਜਦੋਂ ਖਾਨ ਨੇ ਇਹ ਸੁਣਿਆ, ਤਾਂ ਉਸ ਨੂੰ ਅਹਿਸਾਸ ਹੋਇਆ ਕਿ ਗੁਰੂ ਨਾਨਕ ਦੇਵ ਜੀ ਸਹੀ ਸਨ ਅਤੇ ਉਸ ਦੇ ਪੁੱਤਰ ਪ੍ਰਤੀ ਉਸ ਦੇ ਪਿਆਰ ਨੇ ਉਸ ਨੂੰ ਗੁੰਮਰਾਹ ਕਰ ਦਿੱਤਾ ਸੀ। ਉਹ ਨਿਮਰ ਹੋ ਗਿਆ ਅਤੇ ਉਹਨਾਂ ਨੂੰ ਕਿਹਾ, ਦਇਆ ਕਰੋ, ਦਇਆ ਕਰੋ, ਤੁਸੀਂ ਸੰਤ ਲੋਕੋ। ਫਿਰ ਉਸਨੇ ਪੁੱਛਿਆ ਕਿ ਕੀ ਉਹ ਅਜੇ ਵੀ ਉਸ ਦੇ ਪੁੱਤਰ ਨੂੰ ਠੀਕ ਹੋਣ ਵਿੱਚ ਮਦਦ ਕਰ ਸਕਣਗੇ। ਭਾਵੇਂ ਗੁਰੂ ਨਾਨਕ ਦੇਵ ਜੀ ਚਮਤਕਾਰਾਂ ਦੇ ਮਾਲਕ ਸਨ, ਪਰ ਆਮ ਤੌਰ ਤੇ ਉਹ ਚਮਤਕਾਰ ਨਹੀਂ ਕਰਦੇ ਸਨ। ਹਾਲਾਂਕਿ ਗੁਰੂ ਜੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਉਸਨੇ ਕਿਹਾ, ਹੇ ਖਾਨ, ਤੁਹਾਡੇ ਪੁੱਤਰ ਦੀ ਸਿਹਤ ਸੰਤਾਂ ਦੀ ਬਚੀ ਹੋਈ ਰੋਟੀ ਵਿੱਚ ਹੈ। ਉਸਨੇ ਲਾਇਓ ਵੱਲ ਮੁੜਿਆ ਅਤੇ ਕਿਹਾ, ਲਾਇਓ, ਜਾ ਕੇ ਆਪਣੇ ਘਰੋਂ ਰੋਟੀ ਲਿਆਓ। ਲਾਇਓ ਗਿਆ ਅਤੇ ਰੋਟੀ ਲੈ ਆਇਆ ਅਤੇ ਉਹ ਖਾਨ ਦੇ ਪੁੱਤਰ ਨੂੰ ਖਾਣ ਲਈ ਦਿੱਤੀ ਗਈ। ਜਲਦੀ ਹੀ ਖਾਨ ਦਾ ਪੁੱਤਰ ਠੀਕ ਹੋ ਗਿਆ। ਖਾਨ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਗੁਰੂ ਕੋਲ ਕਿੰਨੀ ਸ਼ਕਤੀ ਸੀ। ਮਲਿਕ ਭਾਗੋ, ਜੋ ਨੇੜੇ ਖੜ੍ਹਾ ਸੀ, ਹੈਰਾਨ ਰਹਿ ਗਿਆ ਅਤੇ ਡਰ ਨਾਲ ਕੰਬਣ ਲੱਗ ਪਿਆ। ਆਲੇ ਦੁਆਲੇ ਖੜ੍ਹੇ ਸਾਰੇ ਲੋਕ ਵੀ ਹੈਰਾਨ ਰਹਿ ਗਏ, ਇੱਥੋਂ ਤੱਕ ਕਿ ਸਾਧੂ ਵੀ ਹੈਰਾਨ ਰਹਿ ਗਏ। ਅਗਲੇ ਦਿਨ ਮਲਿਕ ਭਾਗੋ ਗੁਰੂ ਜੀ ਕੋਲ ਆਇਆ ਅਤੇ ਕਿਹਾ, ਮੈਂ ਤੁਹਾਡਾ ਅਪਮਾਨ ਕੀਤਾ ਹੈ। ਮੈਨੂੰ ਮਾਫ਼ ਕਰ ਦਿਓ। ਗੁਰੂ ਜੀ ਨੇ ਜਵਾਬ ਦਿੱਤਾ, ਮੇਰਾ ਅਪਮਾਨ ਕੀਤਾ। ਮੈਨੂੰ ਡਰ ਹੈ ਕਿ ਤੁਸੀਂ ਜੋ ਅਪਮਾਨ ਕੀਤਾ ਹੈ ਉਹ ਤੁਹਾਡੇ ਅਤੇ ਲੋਕਾਂ ਦਾ ਹੈ। ਉਸ ਅਪਮਾਨ ਤੋਂ ਡਰੋ ਜੋ ਤੁਸੀਂ ਪਰਮਾਤਮਾ ਦਾ ਦਿਖਾ ਰਹੇ ਹੋ। ਜਾਨਵਰਾਂ ਅਤੇ ਪੰਛੀਆਂ ਨੂੰ ਦੇਖੋ। ਉਹ ਸਾਰਾ ਦਿਨ ਭੋਜਨ ਲਈ ਘੁੰਮਦੇ ਰਹਿੰਦੇ ਹਨ। ਇਹ ਉਹਨਾਂ ਦੀ ਸਖਤ ਮਿਹਨਤ ਹੈ ਅਤੇ ਉਹ ਆਪਣੇ ਢਿੱਡ ਭਰਦੇ ਹਨ।
ਉਹ ਹਮੇਸ਼ਾ ਖੁਸ਼, ਹਮੇਸ਼ਾ ਸਿਹਤਮੰਦ ਰਹਿੰਦੇ ਹਨ ਅਤੇ ਆਜ਼ਾਦ ਉੱਡਣ ਦੀ ਆਜ਼ਾਦੀ ਅਤੇ ਖੁਸ਼ੀ ਦਾ ਆਨੰਦ ਮਾਣਦੇ ਹਨ। ਸਖਤ ਮਿਹਨਤ ਸੰਤੁਸ਼ਟੀ ਅਤੇ ਇਮਾਨਦਾਰ ਜੀਵਨ ਦੀ ਕੁੰਜੀ ਹੈ। ਸਖਤ ਮਿਹਨਤ ਸਰੀਰ ਨੂੰ ਤੰਦਰੁਸਤ ਰੱਖਦੀ ਹੈ ਅਤੇ ਪ੍ਰਭੂ ਦੇ ਰਸਤੇ ਤੇ ਖੁਸ਼ੀ ਦਿੰਦੀ ਹੈ। ਲੋਕਾਂ ਨਾਲ ਬੇਰਹਿਮ ਹੋ ਕੇ ਤੁਹਾਡਾ ਮਨ ਭ੍ਰਿਸ਼ਟ ਹੋ ਗਿਆ ਹੈ। ਇਹ ਬੁਰਾ ਹੋ ਗਿਆ ਹੈ। ਅਜਿਹਾ ਮਨ ਇੱਕ ਬਿਮਾਰੀ ਅਤੇ ਬੇਜਾਨ ਹੈ। ਮਲਿਕ ਭਾਗੋ ਪਛਤਾਵਾ ਕਰ ਰਿਹਾ ਸੀ। ਉਸਨੇ ਕਿਹਾ, ਤੁਹਾਡੀ ਪਵਿੱਤਰਤਾ ਨੇ ਮੇਰਾ ਮਨ ਹਿੱਲ ਗਿਆ ਹੈ। ਕਿਰਪਾ ਕਰਕੇ ਮੈਨੂੰ ਦੱਸੋ ਕਿ ਮੈਂ ਇਸ ਬੁਢਾਪੇ ਵਿੱਚ ਅਤੇ ਇਸ ਆਲਸੀ ਸਰੀਰ ਨਾਲ ਆਪਣਾ ਰਸਤਾ ਕਿਵੇਂ ਬਦਲ ਸਕਦਾ ਹਾਂ। ਗੁਰੂ ਜੀ ਨੇ ਜਵਾਬ ਦਿੱਤਾ, ਜੇ ਤੁਸੀਂ ਕੰਮ ਕਰਦੇ ਸਮੇਂ ਆਪਣੇ ਦਿਲ ਵਿੱਚ ਪ੍ਰਭੂ ਨੂੰ ਯਾਦ ਕਰਦੇ ਹੋ ਤਾਂ ਸਭ ਕੁਝ ਪ੍ਰਭੂ ਦੀ ਕਿਰਪਾ ਬਣ ਜਾਂਦਾ ਹੈ। ਕਿਸਾਨ ਤੋਂ ਪੈਸੇ ਲੈਣਾ, ਜੋ ਆਪਣੀ ਜ਼ਮੀਨ ਤੇ ਸਾਰਾ ਦਿਨ ਪਸੀਨਾ ਵਹਾਉਂਦਾ ਹੈ ਅਤੇ ਟੈਕਸ ਅਦਾ ਕਰਨ ਤੋਂ ਬਾਅਦ ਭੋਜਨ ਲਈ ਬਹੁਤ ਘੱਟ ਬਚਦਾ ਹੈ। ਦੁਬਾਰਾ, ਕਿਸੇ ਵਪਾਰੀ ਤੋਂ ਧਮਕੀ ਜਾਂ ਧੱਕੇਸ਼ਾਹੀ ਕਰਕੇ ਪੈਸੇ ਲੈਣਾ ਉਸੇ ਤਰ੍ਹਾਂ ਉਸ ਦਾ ਖੂਨ ਨਿਚੋੜਨਾ ਹੈ ਜਿਵੇਂ ਤੁਸੀਂ ਖੂਨ ਪ੍ਰਾਪਤ ਕਰਨ ਲਈ ਕਿਸੇ ਜਾਨਵਰ ਦੀ ਗਰਦਨ ਵੱਢਦੇ ਹੋ। ਕਿਸੇ ਦੀ ਇਮਾਨਦਾਰ ਮਿਹਨਤ ਦੀ ਕਮਾਈ ਤੋਂ ਜ਼ਬਰਦਸਤੀ ਪੈਸੇ ਲੈਣਾ ਉਸ ਦਾ ਖੂਨ ਚੂਸਣਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਮਲਿਕ ਭਾਗੋ ਗੁਰੂ ਜੀ ਦੇ ਪੈਰੀਂ ਡਿੱਗ ਪਿਆ ਅਤੇ ਗੁਰੂ ਜੀ ਦਾ ਚੇਲਾ ਬਣ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਦੁਆਰਾ ਰਿਸ਼ਵਤ ਲੈ ਕੇ ਇਕੱਠੇ ਕੀਤੇ ਪੈਸੇ ਵੰਡ ਦਿੱਤੇ ਅਤੇ ਇੱਕ ਪਵਿੱਤਰ ਆਦਮੀ ਬਣ ਗਿਆ। ਉਸਨੇ ਪ੍ਰਭੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਅਤੇ ਇਮਾਨਦਾਰ ਕਮਾਈ ਨਾਲ ਸੰਤੁਸ਼ਟ ਹੋ ਗਿਆ। ਖਾਨ ਵੀ ਅੱਗੇ ਆਇਆ, ਗੁਰੂ ਜੀ ਦੇ ਪੈਰੀਂ ਡਿੱਗ ਪਿਆ ਅਤੇ ਮੁਆਫੀ ਮੰਗੀ। ਗੁਰੂ ਜੀ ਨੇ ਉਹਨਾਂ ਦੋਵਾਂ ਨੂੰ ਕਿਹਾ ਕਿ ਜਾਓ ਅਤੇ ਸਾਧੂਆਂ ਤੋਂ ਮੁਆਫੀ ਮੰਗੋ। ਉਹ ਸਾਧੂਆਂ ਤੋਂ ਮੁਆਫੀ ਮੰਗਣ ਗਏ ਅਤੇ ਸਤਿਕਾਰ ਨਾਲ ਉਹਨਾਂ ਨੂੰ ਰਿਹਾ ਕਰ ਦਿੱਤਾ। ਅਗਲੇ ਕੁਝ ਦਿਨਾਂ ਵਿੱਚ ਮਰਦਾਨਾ ਤਲਵੰਡੀ ਤੋਂ ਵਾਪਸ ਆ ਗਿਆ। ਰਾਏ ਬੁਲੌਰ ਤੋਂ ਵਿਛੋੜੇ ਦੀਆਂ ਪੀੜਾਂ ਅਤੇ ਹੋਰ ਅਜਿਹੇ ਸੁਨੇਹਿਆਂ ਬਾਰੇ ਸੁਣ ਕੇ ਗੁਰੂ ਜੀ ਤਲਵੰਡੀ ਲਈ ਰਵਾਨਾ ਹੋ ਗਏ। ਐਮਨਾਬਾਦ, ਪਾਕਿਸਤਾਨ ਦੇ ਗੁਜਰਾਂਵਾਲਾ ਜ਼ਿਲ੍ਹੇ ਦਾ ਇੱਕ ਪ੍ਰਾਚੀਨ ਕਸਬਾ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਸੈਯਦਪੁਰ ਜਾਂ ਸੈਦਪੁਰ ਵਜੋਂ ਜਾਣਿਆ ਜਾਂਦਾ ਸੀ। ਭਾਈ ਬਾਲਾ ਜਨਮ ਸਾਖੀ ਦੇ ਅਨੁਸਾਰ ਸੁਲਤਾਨਪੁਰ ਛੱਡਣ ਤੋਂ ਬਾਅਦ ਅਤੇ ਆਪਣੀਆਂ ਲੰਬੀਆਂ ਯਾਤਰਾਵਾਂ ਤੇ ਜਾਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਦੇ ਨਾਲ ਪਹਿਲਾਂ ਐਮਨਾਬਾਦ ਗਏ, ਜਿੱਥੇ ਭਾਈ ਲਾਲੋ, ਜੋ ਕਿ ਪੇਸ਼ੇ ਤੋਂ ਤਰਖਾਣ ਸੀ, ਉਹਨਾਂ ਦਾ ਸਿੱਖ ਬਣ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਤੋਂ ਪਤਾ ਲੱਗਦਾ ਹੈ ਕਿ ਉਹ 1521 ਵਿੱਚ ਬਾਬਰ ਦੁਆਰਾ ਸ਼ਹਿਰ ਨੂੰ ਲੁੱਟਣ ਵੇਲੇ ਐਮਨਾਬਾਦ ਵਿੱਚ ਸਨ। ਜਨਮ ਸਾਖੀਆਂ ਵਿੱਚ ਇਹ ਵੀ ਜ਼ਿਕਰ ਹੈ ਕਿ ਮੁਗਲ ਫੌਜ ਦੇ ਹਮਲੇ ਦੌਰਾਨ ਗੁਰੂ ਜੀ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਸੀ ਅਤੇ ਇੱਕ ਪੱਥਰ ਦੀ ਚੱਕੀ ਚਲਾਉਣ ਲਈ ਦਿੱਤੀ ਗਈ ਸੀ। 1760 ਦੇ ਦਹਾਕੇ ਦੌਰਾਨ ਜਦੋਂ ਸਰਦਾਰ ਚੜਤ ਸਿੰਘ ਸੁੱਕਰਚੱਕੀਆ ਨੇ ਇਸ ਤੇ ਕਬਜ਼ਾ ਕੀਤਾ ਤਾਂ ਐਮਨਾਬਾਦ ਸਿੱਖ ਰਾਜ ਅਧੀਨ ਆਇਆ। ਚੜਤ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਇਸ ਸ਼ਹਿਰ ਵਿੱਚ ਮਹੱਤਵਪੂਰਨ ਇਤਿਹਾਸਕ ਗੁਰਦੁਆਰੇ ਹਨ, ਜਿਨ੍ਹਾਂ ਦਾ ਪ੍ਰਬੰਧਨ 28 ਫਰਵਰੀ 1922 ਤੋਂ 1947 ਤੱਕ ਸ਼੍ਰੀ ਮੋਮ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਕੀਤਾ ਜਾਂਦਾ ਸੀ।
ਐਮਨਾਬਾਦ ਵਿਖੇ ਤਿੰਨ ਇਤਿਹਾਸਕ ਸਿੱਖ ਗੁਰਦੁਆਰੇ ਹਨ। ਗੁਰਦੁਆਰਾ ਖੂਹੀ ਭਾਈ ਲਾਲੋ। ਗੁਰਦੁਆਰਾ ਖੂਹੀ ਭਾਈ ਲਾਲੋ ਭਾਈ ਲਾਲੋ ਦੇ ਘਰ ਅਤੇ ਖੂਹ, ਪੰਜਾਬੀ ਵਿੱਚ ਖੂਹੀ, ਦੀ ਨਿਸ਼ਾਨਦੇਹੀ ਕਰਦਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਪਹਿਲੀ ਵਾਰ ਉਹਨਾਂ ਨੂੰ ਮਿਲੇ ਸਨ। ਭਾਈ ਲਾਲੋ ਦਾ ਜਨਮ 1452 ਵਿੱਚ ਪਾਕਿਸਤਾਨ ਦੇ ਸੈਦਪੁਰ ਪਿੰਡ, ਜੋ ਹੁਣ ਐਮਨਾਬਾਦ ਵਜੋਂ ਜਾਣਿਆ ਜਾਂਦਾ ਹੈ, ਵਿੱਚ ਹੋਇਆ ਸੀ। ਭਾਈ ਲਾਲੋ ਦੇ ਪਿਤਾ ਦਾ ਨਾਮ ਭਾਈ ਜਗਤ ਰਾਮ ਸੀ, ਜੋ ਕਟੌਰਾ ਉਪਨਾਮ ਨਾਲ ਸੰਬੰਧਿਤ ਸੀ ਅਤੇ ਤਰਖਾਣ ਕਬੀਲੇ ਨਾਲ ਸੰਬੰਧਿਤ ਸੀ। ਗੁਰੂ ਨਾਨਕ ਦੇਵ ਜੀ ਕਈ ਵਾਰ ਭਾਈ ਲਾਲੋ ਨਾਲ ਰਹੇ। ਭਾਈ ਲਾਲੋ ਦਾ ਘਰ ਇੱਕ ਧਰਮਸ਼ਾਲਾ ਬਣ ਗਿਆ, ਜੋ ਗੁਰੂ ਨਾਨਕ ਦੇਵ ਜੀ ਦੇ ਸਥਾਨਕ ਪੈਰੋਕਾਰਾਂ ਲਈ ਇੱਕ ਮਿਲਣ ਦਾ ਸਥਾਨ ਸੀ। ਬਾਅਦ ਵਿੱਚ ਘਰ ਨੂੰ ਗੁਰਦੁਆਰੇ ਵਿੱਚ ਵਿਕਸਿਤ ਕੀਤਾ ਗਿਆ, ਜਿਸ ਦਾ ਨਾਮ ਖੂਹੀ, ਤੰਗ ਖੂਹ ਦੇ ਨਾਮ ਤੇ ਰੱਖਿਆ ਗਿਆ ਸੀ, ਜੋ ਕਿ ਪੁਰਾਣੇ ਘਰ ਦੇ ਢਹਿ ਜਾਣ ਤੇ ਵੀ ਮੌਜੂਦ ਸੀ। ਇਤਿਹਾਸ। ਭਾਈ ਲਾਲੋ ਸਿੱਖ ਇਤਿਹਾਸ ਵਿੱਚ ਇੱਕ ਖਾਸ ਕਹਾਣੀ ਲਈ ਜਾਣੇ ਜਾਂਦੇ ਹਨ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ। ਜਦੋਂ ਸ਼ਹਿਰ ਦੇ ਇੱਕ ਮਹੱਤਵਪੂਰਨ ਸਰਕਾਰੀ ਅਧਿਕਾਰੀ ਮਲਿਕ ਭਾਗੋ ਨੇ ਸਾਰੇ ਧਾਰਮਿਕ ਸੰਤਾਂ ਲਈ ਭੋਜਨ ਮੁਹੱਈਆ ਕਰਵਾਇਆ ਤਾਂ ਉਸਨੇ ਗੁਰੂ ਨਾਨਕ ਸਾਹਿਬ ਨੂੰ ਵੀ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਮਲਿਕ ਭਾਗੋ ਦੇ ਸੱਦੇ ਨੂੰ ਠੁਕਰਾ ਦਿੱਤਾ। ਦੂਜੀ ਵਾਰ ਸਰਕਾਰੀ ਹੁਕਮ ਰਾਹੀਂ ਬੁਲਾਏ ਜਾਣ ਤੇ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਨੂੰ ਆਪਣੇ ਨਾਲ ਲੈ ਗਏ ਅਤੇ ਮਲਿਕ ਭਾਗੋ ਦੇ ਘਰ ਗਏ। ਬਹੁਤ ਗੁੱਸੇ ਨਾਲ ਮਲਿਕ ਭਾਗੋ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਤੁਸੀਂ ਇੱਕ ਤਰਖਾਣ ਦੇ ਘਰ ਸੁੱਕੀਆਂ ਰੋਟੀਆਂ ਖਾ ਕੇ ਖੱਤਰੀਆਂ ਦਾ ਅਪਮਾਨ ਕਰ ਰਹੇ ਹੋ। ਮੇਰੀ ਦਾਵਤ ਤੁਹਾਨੂੰ ਸੁਆਦੀ ਭੋਜਨ ਪੇਸ਼ ਕਰਦੀ ਹੈ। ਤੁਸੀਂ ਇਸ ਨੂੰ ਖਾਣ ਤੋਂ ਕਿਉਂ ਇਨਕਾਰ ਕਰਦੇ ਹੋ? ਗੁਰੂ ਨਾਨਕ ਸਾਹਿਬ ਨੇ ਮਲਿਕ ਭਾਗੋ ਦੀ ਮੱਖਣ ਵਾਲੀ ਰੋਟੀ ਆਪਣੇ ਖੱਬੇ ਹੱਥ ਵਿੱਚ ਅਤੇ ਭਾਈ ਲਾਲੋ ਦੀ ਸਾਦੀ ਰੋਟੀ ਆਪਣੇ ਸੱਜੇ ਹੱਥ ਵਿੱਚ ਲਈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣਾ ਖੱਬਾ ਹੱਥ ਮਲਿਕ ਭਾਗੋ ਦੀ ਮੱਖਣ ਵਾਲੀ ਰੋਟੀ ਨਾਲ ਨਿਚੋੜਿਆ ਤਾਂ ਸਾਰਿਆਂ ਨੇ ਉਸ ਵਿੱਚੋਂ ਖੂਨ ਵਗਦਾ ਦੇਖਿਆ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣਾ ਸੱਜਾ ਹੱਥ ਨਿਚੋੜਿਆ ਤਾਂ ਲੋਕਾਂ ਨੇ ਉਸ ਵਿੱਚੋਂ ਦੁੱਧ ਦੀਆਂ ਬੂੰਦਾਂ ਟਪਕਦੀਆਂ ਦੇਖੀਆਂ। ਮਲਿਕ ਭਾਗੋ ਚੁੱਪ ਹੋ ਗਿਆ। ਗੁਰੂ ਨਾਨਕ ਦੇਵ ਜੀ ਨੇ ਸਮਝਾਇਆ ਕਿ ਮਲਿਕ ਦੀ ਆਮਦਨ ਗਰੀਬ ਲੋਕਾਂ ਦਾ ਖੂਨ ਚੂਸ ਕੇ ਕਮਾਈ ਗਈ ਸੀ, ਜਦੋਂ ਕਿ ਇਸ ਤਰਖਾਣ ਦੀ ਆਮਦਨ ਉਸ ਦੀ ਮਿਹਨਤ ਨਾਲ ਕਮਾਇਆ ਦੁੱਧ ਸੀ। ਇਹੀ ਕਾਰਨ ਸੀ ਕਿ ਮੈਂ ਤੁਹਾਡੇ ਅਮੀਰ ਭੋਜਨ ਨੂੰ ਰੱਦ ਕੀਤਾ ਅਤੇ ਇਸੇ ਲਈ ਮੈਂ ਸਖਤ ਮਿਹਨਤ ਨਾਲ ਕਮਾਏ ਸਾਦੇ ਰੋਟੀ ਨੂੰ ਤਰਜੀਹ ਦਿੱਤੀ, ਗੁਰੂ ਜੀ ਨੇ ਕਿਹਾ। ਭਾਈ ਲਾਲੋ ਇਮਾਨਦਾਰੀ ਅਤੇ ਮਿਹਨਤ ਦਾ ਪ੍ਰਤੀਕ ਸਨ। ਇਸ ਲਈ ਗੁਰੂ ਨਾਨਕ ਸਾਹਿਬ ਦੇ ਅਨੁਸਾਰ ਧੋਖੇਬਾਜ਼ ਅਤੇ ਟੇਢੇ ਤਰੀਕਿਆਂ ਨਾਲ ਬਹੁਤ ਸਾਰੀ ਦੌਲਤ ਇਕੱਠੀ ਕਰਨ ਨਾਲੋਂ ਇਮਾਨਦਾਰੀ ਨਾਲ ਥੋੜ੍ਹਾ ਜਿਹਾ ਪੈਸਾ ਕਮਾਉਣਾ ਬਿਹਤਰ ਹੈ। ਲਾਲੋ ਦਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਜੀ ਠਹਿਰੇ ਸਨ, ਨੂੰ ਗੁਰਦੁਆਰਾ ਬਣਾਇਆ ਗਿਆ ਅਤੇ ਇਸ ਨੂੰ ਗੁਰਦੁਆਰਾ ਖੂਹੀ ਭਾਈ ਲਾਲੋ, ਲਾਲੋ ਦਾ ਖੂਹ ਕਿਹਾ ਗਿਆ। ਖੂਹ ਦਾ ਉੱਪਰਲਾ ਹਿੱਸਾ ਆਧੁਨਿਕ ਬਣਾਇਆ ਗਿਆ, ਅਜੇ ਵੀ ਬਰਕਰਾਰ ਹੈ ਅਤੇ ਪੀਣ ਵਾਲਾ ਪਾਣੀ ਉਪਲਬਧ ਹੈ।